ਜੈ ਭੀਮ, ਜੈ ਭੀਮ। ਸਾਡੇ ਜਿਹੜੇ ਪੰਜਾਬ ਪੁਲਿਸ ਦੇ ਅਧਿਕਾਰੀ ਆ, ਉਹ ਸਾਡੇ ਭੈਣ ਭਰਾ ਵਾ ਸਾਰੇ। ਉਹ ਵੀ ਇਹਨਾਂ ਚੀਜ਼ਾਂ ਨੂੰ ਸਮਝਦੇ ਆ ਕਿ ਜਦੋਂ ਸੜਕਾਂ ਤੇ ਸੰਘਰਸ਼ ਕੀਤੇ ਜਾਂਦੇ ਆ, ਉਹ ਕੋਈ ਖੁਸ਼ੀ ਨਾਲ ਨਹੀਂ ਕੀਤੇ ਜਾਂਦੇ। ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚਦੀ ਹੈ ਜਦੋਂ ਉਹਨਾਂ ਦੇ ਰਹਿਬਰਾਂ ਨਾਲ ਬੇਅਦਬੀ ਕੀਤੀ ਜਾਂਦੀ ਹੈ। ਔਰ ਉਹਨਾਂ ਨੇ ਅੱਜ ਜਿਹੜੀ ਡਿਊਟੀ ਨਿਭਾਈ ਆ, ਬਹੁਤ ਹੀ ਉਹਨਾਂ ਦੀ ਮਿਹਰਬਾਨੀ ਆ, ਬਹੁਤ ਵਧੀਆ ਡਿਊਟੀ ਨਿਭਾਈ ਆ ਉਹਨਾਂ ਨੇ। ਕਰ ਲਓ। ਬੱਬੂ ਭਾਈ ਨੂੰ ਬੇਨਤੀ ਆ ਕਿ ਦੋ ਮਿੰਟ ਲਈ ਰੁਕੋ, ਮਾਸਟਰ ਜੀ ਬਹੁਤ ਪਿੱਛੇ ਰਹਿ ਗਏ ਆ।
ਜਨਵਰੀ ਦੀ ਮੰਦਭਾਗੀ ਘਟਨਾ ਨੂੰ ਲੈ ਕੇ ਅੱਜ ਹਰ ਤਬਕੇ ਦੇ ਵਿੱਚ ਰੋਸ ਆ, ਚਾਹੇ ਬਾਜ਼ਾਰ ਦੇ ਵਿੱਚ ਦੁਕਾਨਾਂ ਬੰਦ ਕਰਕੇ ਸਾਡਾ ਇਹਨਾਂ ਦੁਕਾਨਦਾਰਾਂ ਨੇ ਸਮਰਥਨ ਕੀਤਾ, ਪਰ ਜਿਹੜਾ ਸੰਵਿਧਾਨ ਸਾਡੇ ਲਈ ਨਹੀਂ ਇਕੱਲਾ ਇਹਨੇ ਬਣਾਇਆ ਬਣਾਇਆ ਸੀ, ਉਹ ਇਹਨਾਂ ਲੋਕਾਂ ਲਈ ਵੀ ਬਣਾਇਆ ਸੀ। ਜਿੰਨਾ ਅਪਮਾਨ ਡਾਕਟਰ ਸਾਹਿਬ ਦਾ ਇਹ ਮੰਨਦੇ ਆ, ਇਕੱਲੇ ਐਸਸੀ ਭਾਈਚਾਰੇ ਦਾ, ਪੂਰੇ ਇੰਡੀਆ ਦੇ ਤੋਂ ਸੰਵਿਧਾਨ ਜਿਹੜਾ ਉਹ ਇਕੱਲਾ ਸਾਡੇ ਲੋਕਾਂ ਲਈ ਨਹੀਂ, ਸਾਰਿਆਂ ਦੇ ਲਈ ਸੰਵਿਧਾਨ ਬਰਾਬਰਤਾ ਦਾ, ਮਾਨ ਸਨਮਾਨ ਨੂੰ ਤੇ ਅਧਿਕਾਰਾਂ ਦਾ ਸਨਮਾਨ ਅਧਿਕਾਰ ਦੇ ਕੇ ਇਹ ਸੰਵਿਧਾਨ ਬਾਬਾ ਸਾਹਿਬ ਨੇ ਪੂਰੀ ਮਿਹਨਤ ਦੇ ਨਾਲ ਭਾਰਤ ਵਾਸੀ, ਪਰ ਤੁਸੀਂ ਵੀ ਉਹਨੇ ਸਾਡੇ ਦੇ ਨਾਲ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਸਾਥ ਦਿੱਤਾ, ਉਹਦੇ ਲਈ ਅਸੀਂ ਬਹੁਤ ਧੰਨਵਾਦ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਇਸ ਧਰਨੇ ਦੇ ਵਿੱਚ।
ਸਾਰੇ ਜਿੰਨੇ ਹੀ ਮੇਰੇ ਵੀਰ ਇਸ ਮਾਰਚ ਦੇ ਵਿੱਚ ਪਹੁੰਚੇ ਹਨ, ਅਸੀਂ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਸਮੇਂ-ਸਮੇਂ ਤੇ ਜਦੋਂ ਵੀ ਕਿਤੇ ਸਾਡੇ ਰਹਿਬਰਾਂ ਦਾ ਅਪਮਾਨ ਹੋਇਆ ਤੇ ਆਪਾਂ ਸਭ ਨੇ ਰਲ ਮਿਲ ਕੇ ਉਸ ਦਾ ਜਿਹੜਾ ਵਿਰੋਧ ਕੀਤਾ। ਉਹ ਅੱਜ ਵੀ ਬੜੀ ਹੀ ਮੰਦਭਾਗੀ ਘਟਨਾ ਜੋ ਅੰਮ੍ਰਿਤਸਰ ਦੇ ਵਿੱਚ ਹੋਈ, ਜਿਸ ਵਕਤ ਪੂਰਾ ਦੇਸ਼ ਜੋ ਛੱਬੀ ਜਨਵਰੀ ਗਣਤੰਤਰ ਦਿਵਸ ਮਨਾ ਰਿਹਾ ਸੀ, ਉਸ ਸਮੇਂ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਘਿਨਾਉਣੀ ਹਰਕਤ ਕੀਤੀ ਗਈ, ਜੋ ਕਿ ਬਰਦਾਸ਼ਤ ਕਰਨ ਯੋਗ ਨਹੀਂ ਹੈ।
ਸੋ ਸਭ ਤੋਂ ਵੱਡੀ ਜੋ ਨਿਖੇਧੀ, ਜੋ ਸ਼ਰਮਨਾਕ ਗੱਲ ਆ, ਉਹ ਅਸੀਂ ਸਮਝਦੇ ਹਾਂ ਕਿ ਜੋ ਮੌਕੇ ਦੀ ਸਰਕਾਰ, ਜੋ ਆਮ ਆਦਮੀ ਪਾਰਟੀ ਦੀ ਸਰਕਾਰ, ਐਡਾ ਵੱਡੀ ਗੱਲ ਹੋਣ ਦੇ ਬਾਵਜੂਦ ਵੀ ਸਰਕਾਰ ਕਿਉਂ ਚੁੱਪ ਆ? ਸਰਕਾਰ ਦੇ ਮੰਤਰੀ, ਸਰਕਾਰ ਦੀ ਕੈਬਨਿਟ ਦਾ, ਇੱਥੋਂ ਤੱਕ ਕਿ ਸਾਡੇ ਸੀਐਮ ਸਾਹਿਬ ਦਾ ਹਜੇ ਤੱਕ ਕੋਈ ਬਿਆਨ ਨਹੀਂ ਆਇਆ ਕਿ ਇਸ ਵਿਸ਼ੇ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ। ਸੋ ਇਸ ਲਈ ਆਪਾਂ ਨੂੰ ਬੜੇ ਹੀ ਢੰਗ ਦੇ ਨਾਲ ਇਸ ਦੇਸ਼ ਦੇ ਵਿੱਚ ਰਹਿਣ ਦੀ ਜ਼ਰੂਰਤ ਹੈ, ਇਸ ਦੇਸ਼ ਨੂੰ ਚਲਾਉਣ ਦੀ ਜ਼ਰੂਰਤ ਹੈ, ਕਿਉਂਕਿ ਅਸੀਂ ਹਰ ਸਾਲ, ਹਰ ਪੰਜ ਸਾਲ ਬਾਅਦ ਅਸੀਂ ਧੋਖਾ ਖਾ ਜਾਂਦੇ ਹਾਂ, ਕਿਉਂਕਿ ਸਾਡੀ ਇੱਕੋ ਹੀ ਮੰਗ ਸੀ ਬਦਲਾਅ, ਤੇ ਬਦਲਾਅ ਆਪਾਂ ਵੇਖਦੇ ਆਏ ਹਾਂ ਕਿ ਜੇਕਰ ਜੋ ਸਾਨੂੰ ਜੀਣ ਦੀ
ਆ ਕੱਲੇ ਐਸਸੀ ਭਾਈਚਾਰੇ ਦਾ, ਪੂਰੇ ਇੰਡੀਆ ਦੇ ਸੰਵਿਧਾਨ ਜਿਹੜਾ ਉਹ ਕੱਲਾ ਸਾਡੇ ਲੋਕਾਂ ਲਈ ਨਹੀਂ, ਸਾਰਿਆਂ ਦੇ ਲਈ ਸੰਵਿਧਾਨ ਬਰਾਬਰਤਾ ਦਾ, ਮਾਨ ਸਨਮਾਨ ਨੂੰ ਤੇ ਅਧਿਕਾਰਾਂ ਦਾ ਸਨਮਾਨ ਅਧਿਕਾਰ ਦੇ ਕੇ ਇਹ ਸੰਵਿਧਾਨ ਬਾਬਾ ਸਾਹਿਬ ਨੇ ਪੂਰੀ ਮਿਹਨਤ ਦੇ ਨਾਲ ਭਾਰਤ ਵਾਸੀਆਂ ਨੂੰ ਦਿੱਤਾ ਸੀ। ਦੁਕਾਨਦਾਰਾਂ ਨੇ ਬਾਜ਼ਾਰ ਦੇ ਵਿੱਚ ਸਾਰਾ ਮੰਦਭਾਗੀ ਘਟਨਾ ਨੂੰ ਲੈ ਕੇ ਅੱਜ ਹਰ ਕਸਬੇ ਦੇ ਵਿੱਚ ਰੋਸ ਆ, ਚਾਹੇ ਬਾਜ਼ਾਰ ਦੇ ਵਿੱਚ ਦੁਕਾਨਾਂ ਬੰਦ ਕਰਕੇ।